ਹਾਂਜੀ ਮਿੱਤਰੋ, 5 ਕਿਲੋ ਦੀ ਕਹੀ ਦੇ ਨਾਲ ਮੁੰਡੇ ਨੇ ਰਿਕਾਰਡ ਬਣਾ ਤਾ। ਹਰਿਆਣੇ ਦਾ ਮੁੰਡਾ ਇਹ, ਸੌਰਵ ਤੋਮਰ ਇਹਦਾ ਨਾਮ ਆ। ਤੇ 5 ਕਿਲੋ ਦੀ ਕਹੀ ਨਾਲ ਇਹ ਕਹਿੰਦਾ ਅੱਧਾ ਕਿੱਲਾ ਵਾਹਨ, ਕਹਿੰਦਾ ਮੈਂ ਵੀ ਇਹਦੇ 'ਚ ਧਾਨ ਲਾਣੇ ਆ ਕਹੀ ਨਾਲ ਗੋਡ ਕੇ। 5 ਕਿਲੋ ਦੀ ਆ ਦੇਖੋ ਕਹੀ ਨਵੀਂ ਲਿਆਇਆ ਉਹ। ਤੇ ਪਤਲਾ ਜਿਹਾ ਮੁੰਡਾ ਆ, ਦੇਖੋ ਤੁਸੀਂ, ਕਹਿਰੀ ਹੱਡੀ ਦਾ ਆ, ਪਰ ਮੁੰਡੇ ਦਾ ਹੌਸਲਾ ਦੇਖੋ ਤੁਸੀਂ, ਲੱਗ ਗਿਆ ਮੁੰਡਾ। ਇਹ 27 ਤਰੀਕ ਤੋਂ ਮੁੰਡਾ ਸ਼ੁਰੂ ਹੋਇਆ ਆ ਤੇ ਦੇਖੋ ਤੁਸੀਂ ਕਿੰਨੇ ਦਿਨ 'ਚ ਕੰਮ ਮੁਕਾਉਂਦਾ ਆ। ਪਰ ਬੜੀ ਯਾਰ ਹਿੰਮਤ ਵਾਲੀ ਗੱਲ ਆ, ਫਿਰ ਵੀ ਕਹੀ ਨਾਲ 5 ਕਿਲੋ ਵਾਲੀ ਨਾਲ ਗੋਡਣਾ ਬੜਾ ਔਖਾ। ਹਰਿਆਣੇ ਦਾ ਰਹਿਣ ਵਾਲਾ ਮੁੰਡਾ ਹੈ, ਜੀਂਦ ਪਿੰਡ ਦਾ। ਇਹਦਾ ਪੇਜ ਵੀ ਬਣਿਆ ਹੋਇਆ ਆ ਆਪਣਾ ਇੰਸਟਾਗ੍ਰਾਮ ਤੇ। ਤੇ ਦੇਖੋ ਲੱਗਾ ਹੋਇਆ ਮੁੰਡਾ ਆਪਣੀ ਪੂਰੇ ਹੌਸਲੇ ਦੇ ਨਾਲ ਲੱਗਾ ਹੋਇਆ, ਜਜ਼ਬੇ ਨਾਲ। ਬਾਈ ਲੋਕ ਤਾਂ ਐਡੇ ਐਡੇ ਟਰੈਕਟਰ ਲਈ ਫਿਰਦੇ ਆ, ਐਡੇ ਐਡੀਆਂ ਮਸ਼ੀਨਰੀ ਲਈ ਫਿਰਦੇ ਆ। ਚਲੋ ਇਹੋ ਜਿਹਾ ਵੀ ਕੰਮ ਬੰਦੇ ਨੂੰ ਕਰਕੇ ਦੇਖਣਾ ਚਾਹੀਦਾ ਜ਼ਿੰਦਗੀ 'ਚ, ਪਤਾ ਲੱਗਦਾ ਆ ਵੀ ਕਿੱਦਾਂ ਹੁੰਦਾ, ਕਿੱਦਾਂ ਨਹੀਂ। ਪਰ ਯਾਰ 5 ਕਿਲੋ ਦੀ ਕਹੀ ਕਿਤੇ ਮਾੜੀ ਮੋਟੀ ਗੱਲ ਨਹੀਂ ਹੈਗੀ। ਦੇਖੋ ਨੇ ਅੱਧਾ, ਮੈਨੂੰ ਲੱਗਦਾ ਅੱਧਾ ਵਾਹਨ ਤਾਂ ਉਹਨੇ ਵਾਹ ਤਾ, ਅੱਧਾ ਵਾਹਨ ਕਹੀ ਨਾਲ ਗੋਡਤਾ। ਬਾਕੀ ਆਪਣੀ ਹਿੰਮਤ ਨਾਲ ਲੱਗਿਆ ਹੋਇਆ ਭਾਈ। ਵੀਡੀਓ ਨੂੰ ਵੀਰੇ ਥੋੜ੍ਹਾ ਜਿਹਾ ਮਾੜਾ ਸ਼ੇਅਰ ਕਰਿਆ ਕਰੋ। ਜੇ ਸ਼ੇਅਰ ਕਰੋਗੇ ਵੀਰੇ, ਅਸੀਂ ਵੀ ਤੁਹਾਡੇ ਅੱਗੇ ਵੀਡੀਓ ਹੋਰ ਵਧੀਆ ਵਧੀਆ ਲੈ ਕੇ ਆਉਂਦੇ ਰਵਾਂਗੇ। ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਕਮੈਂਟ 'ਚ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਬਣੀ ਆ। ਹੋਰ ਤੁਹਾਡੇ ਅੱਗੇ ਵਧੀਆ ਵੀਡੀਓ ਲੈ ਕੇ ਆਵਾਂਗੇ। ਮੈਸੇਜ ਕਰਿਆ ਕਰੋ। ਇਹਦੇ ਵਿੱਚ ਇਹਨੇ ਧਾਨ ਲਾਣੇ ਆ ਮੁੰਡੇ ਨੇ। ਹੁਣ ਤੁਸੀਂ ਦੇਖੋ ਵੀ ਇਹਨੇ ਖੇਤ ਗੋਡ ਕੇ ਇਹ 'ਚ ਧਾਨ ਲਾਣੇ ਆ। ਲਓ, ਅੱਧੇ ਤੋਂ ਵੱਧ ਤਾਂ ਮੈਨੂੰ ਲੱਗਦਾ ਉਹਨੇ ਖੇਤ ਮੁਕਾ ਤਾ, ਅੱਧੇ ਤੋਂ ਵੱਧ ਚੱਕਤਾ। ਲੋ ਜੀ, ਆਹ ਵੀਡੀਓ ਵੀ ਬਣਾਉਣ ਲੱਗੇ ਹੋਏ ਨੇ, ਕੋਠੇ ਤੇ ਖੜ੍ਹੇ ਆ, ਮੈਨੂੰ ਲੱਗਦਾ ਮੁੰਡੇ ਤੋਂ ਕੈਮਰਾ ਮਾਰ ਰਹੇ ਨੇ ਦੂਰੋਂ, ਵੀਡੀਓ ਬਣਾ ਰਹੇ ਹੋਣੇ ਆ ਨਾ ਉੱਤੇ ਕੋਠੇ ਤੇ ਖੜ੍ਹੇ। ਤੇ ਲੱਗਾ ਹੋਇਆ ਦੇਖੋ। ਹਰਿਆਣੇ ਦੇ ਮੁੰਡੇ ਪਰ ਕਹਿੰਦੇ ਨੇ ਵੀ ਇਹ ਛੋਰੇ ਬੜੇ ਹੁੰਦੇ ਨੇ ਤੇਜ਼। ਬਾਕੀ ਦੇਖੋ ਜੀ ਕਿੱਦਾਂ ਲੱਗਿਆ ਹੋਇਆ ਆ, ਕਿਵੇਂ ਹੋ ਰਹੀ ਆ ਗਡਾਈ। ਲੋ ਜੀ, ਹੁਣ ਸਾਈਡਾਂ ਸੂਡਾਂ ਤੇ ਲੱਗਿਆ ਹੋਇਆ ਆ ਗੋਡਣ, ਵੱਟਾਂ ਵੱਢਣ ਲੱਗਿਆ ਹੋਇਆ ਸਾਈਡਾਂ ਤੇ। 2 ਦਿਨ ਤਾਂ ਹੋ ਗਏ ਮੈਨੂੰ ਲੱਗਦਾ ਉਹਨੂੰ ਲੱਗੇ ਨੂੰ। 2 ਦਿਨ 'ਚ ਉਹਨੇ ਇੰਨਾ ਗੋਡਤਾ। 2 ਦਿਨ ਤੇ 6 ਘੰਟੇ ਦੇ ਵਿੱਚ ਇਹਨੇ ਪੂਰਾ ਕਰਤਾ ਸੀ ਖੇਤ ਮੇਰੇ ਖਿਆਲ। ਇਹ ਵੀਡੀਓ ਵੀਰੇ ਆਪਾਂ ਤਾਂ ਸ਼ੇਅਰ